sabjimandi 'ਚ ਤੜਕੇ ਤੜਕੇ ਹੋ ਗਿਆ ਕਾਂਡ, ਭੀੜ 'ਚ ਨਾ ਲੱਗੀ ਕਿਸੇ ਨੂੰ ਵੀ ਭਿਣਕ, CCTV ਨੇ ਖੋਲ੍ਹਤੀ ਪੋਲ। ਜੀ ਹਾਂ, ਇਹ ਤਸਵੀਰਾਂ sabjimandi ਦੀਆਂ ਨੇ, ਜਿੱਥੇ ਕਿ ਤੁਹਾਨੂੰ ਲੋਕਾਂ ਦੀ ਗਹਿਮਾ ਗਹਿਮੀ ਨਜ਼ਰ ਆ ਰਹੀ ਹੋਵੇਗੀ। ਸਬਜ਼ੀਆਂ ਵੇਚਣ ਵਾਲੇ ਅਤੇ ਉਹਨਾਂ ਦੇ ਖਰੀਦਦਾਰਾਂ ਦੀ ਭੀੜ ਲੱਗੀ ਹੋਈ ਹੈ, ਪਰ ਇਹਨਾਂ ਦੇ ਵਿੱਚ ਇੱਕ ਅਜਿਹਾ ਸ਼ਖਸ ਵੀ ਹੈ ਜੋ ਕਿ ਕਿਸੇ ਹੋਰ ਮਨਸੂਬੇ ਦੇ ਨਾਲ ਇਸ sabjimandi ਦੇ ਅੰਦਰ ਪਹੁੰਚਿਆ ਤੇ ਇੰਨੀ ਭੀੜ ਦੇ ਵਿੱਚ ਉਸ ਨੂੰ ਪਛਾਣਨਾ ਤੁਹਾਡੇ ਲਈ ਵੀ ਔਖਾ ਹੋ ਜਾਵੇਗਾ। ਪਰ sabjimandi ਦੀ CCTV ਨੇ ਇਸ ਸ਼ਖਸ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜੀ ਹਾਂ, ਤੁਹਾਨੂੰ ਵੀ ਹੈਰਾਨੀ ਹੋ ਰਹੀ ਹੋਵੇਗੀ ਕਿ ਆਖਿਰ ਇਸ sabjimandi ਦੇ ਵਿੱਚ ਅਜਿਹਾ ਕੀ ਹੋਇਆ। ਦਰਅਸਲ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਡੇ ਜ਼ਿਹਨ ਦੇ ਵਿੱਚ ਵੀ ਇਹੀ ਗੱਲ ਆ ਰਹੀ ਹੋਵੇਗੀ, ਉਸ ਚੋਰ ਦੇ ਵੱਲੋਂ ਸਬਜ਼ੀ ਚੋਰੀ ਕੀਤੀ ਗਈ ਹੋਵੇਗੀ, ਪਰ ਮਾਮਲਾ ਇਸ ਤੇ ਬਿਲਕੁਲ ਉਲਟ ਹੈ। ਆਓ ਤੁਹਾਨੂੰ ਹੁਣ ਫੋਕਸ ਕਰਕੇ ਦਿਖਾਉਂਦੇ ਆ ਕਿ ਆਖਿਰ ਉਹ ਚੋਰ ਕੌਣ ਹੈ। ਪੀਲੇ ਰੰਗ ਦੀਆਂ ਕਰੇਟਾਂ ਦੇ ਪਿੱਛੇ ਬੈਠਾ ਹੋਇਆ ਇੱਕ ਨੀਲੇ ਸ਼ਾਲ ਵਾਲਾ ਸ਼ਖਸ, ਜਿਸਨੇ ਕਿ ਸਿਰ ਤੇ ਉੱਪਰ ਟੋਪੀ ਲਈ ਹੋਈ ਹੈ, ਇਸ ਨੂੰ ਧਿਆਨ ਨਾਲ ਦੇਖੋ। ਦਰਅਸਲ ਇਹ ਹੀ ਚੋਰ ਹੈ ਜਿਸਨੇ ਕਿ ਇਸ ਮੰਡੀ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। CCTV 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪਹਿਲਾਂ ਇਹ ਸ਼ਖਸ ਇੱਥੇ ਆ ਕੇ ਖਲੋ ਜਾਂਦਾ ਹੈ ਤੇ ਇੱਧਰ ਉੱਧਰ ਦੇਖ ਕੇ ਮੌਕੇ ਦੀ ਫਰਾਕ ਦੇ ਵਿੱਚ ਲੱਗ ਜਾਂਦਾ ਹੈ, ਪਰ ਇੰਨੀ ਭੀੜ ਦੇ ਵਿੱਚ ਉਸ ਨੂੰ ਚੋਰੀ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਕਦੇ ਉਹ ਬੈਠ ਜਾਂਦਾ ਹੈ ਤੇ ਕਦੇ ਉਹ ਸਬਜ਼ੀਆਂ ਟਟੋਲਦਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਤੇ ਸਬਜ਼ੀਆਂ ਨੂੰ ਟਟੋਲਣ ਤੋਂ ਬਾਅਦ ਉਹ ਇੱਧਰ ਉੱਧਰ ਦੇਖਦਾ ਹੈ ਤੇ ਸਭ ਲੋਕ ਆਪਣੇ ਕੰਮਾਂ ਦੇ ਵਿੱਚ ਮਸਰੂਫ ਉਸ ਨੂੰ ਦਿਖਾਈ ਦਿੰਦੇ ਨੇ, ਤਾਂ ਇਹਨੇ ਦੇ ਵਿੱਚ ਹੀ ਉਹ ਆਪਣਾ ਕਾਂਡ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਮੌਕਾ ਪਾਉਂਦਿਆਂ ਹੀ ਇਹ ਸ਼ਖਸ ਉੱਥੇ ਨਾਲ ਪਏ ਇੱਕ ਲੰਚ ਬਾਕਸ ਦੇ ਕੋਲੋਂ ਇੱਕ ਬੈਗ ਚੁੱਕ ਕੇ ਫਰਾਰ ਹੋ ਜਾਂਦਾ ਹੈ। ਦਰਅਸਲ ਇਸ ਬੈਗ ਦੇ ਵਿੱਚ ਕੀਮਤੀ ਸਮਾਨ ਹੈ ਜੋ ਕਿ ਇੱਕ ਆੜ੍ਹਤੀਏ ਦਾ ਤੇ ਜੋ ਇਸ ਮੰਡੀ ਦੇ ਵਿੱਚ ਆਇਆ ਹੋਇਆ ਹੈ। ਪਰ ਇਸ ਚੋਰ ਦੀ ਪੋਲ ਉਸ ਵੇਲੇ CCTV ਨੇ ਖੋਲ ਦਿੱਤੀ ਜਦੋਂ ਇਸ ਦੀ ਵਾਰਦਾਤ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਆਓ ਤੁਸੀਂ ਵੀ ਆੜ੍ਹਤੀਏ ਦੇ ਮੂੰਹੋਂ ਹੀ ਸੁਣ ਲਓ ਜਿਸ ਦੇ ਨਾਲ ਇਹ ਠੱਗੀ ਹੋ ਗਈ ਹੈ ਕਿ ਉਸ ਦੇ ਥੈਲੇ ਦੇ ਵਿੱਚ ਕੀ ਕੁਝ ਕੀਮਤੀ ਸਮਾਨ ਸੀ ਤੇ ਉਹ ਕਿਵੇਂ ਲੁੱਟਿਆ ਪੁੱਟਿਆ ਗਿਆ।
ਵੀਰੇ, ਸਵੇਰ ਆਏ ਸੀਗੇ ਘਰੋਂ, ਬੈਗ ਰੱਖਿਆ ਸੀਗਾ, ਵਿੱਚ laptop ਸੀਗਾ, ਥੋੜਾ cash ਵੀ ਲੱਖ ਡੇਢ ਲੱਖ ਰੁਪਈਆ, ਬਾਕੀ ਮੋਬਾਈਲ ਸੀ ਇੱਕ ਵਿੱਚ, ਥੋੜਾ ਖਾਤੇ ਖੁੱਤੇ ਪੈ ਗਏ ਦੁਕਾਨ ਦੇ ਗਏ ਸਾਰੇ। ਬਸ ਉਹ ਆ ਕੇ ਰੱਖਿਆ ਚੇਅਰ ਤੇ, ਘੰਟੇ ਕੁ ਬਾਅਦ ਸਾਡਾ ਬੈਗ ਉਹ ਚੱਕ ਕੇ ਲੈ ਗਿਆ।
ਕਾਹਦਾ ਕੰਮ ਹੈ? ਕਿੰਨੇ ਵਜੇ ਆਏ ਸੀ?
ਵੀਰੇ, sabjimandi ਵਾਲਾ ਸਵੇਰ ਅਸੀਂ ਸਾਢੇ ਕੁ ਚਾਰ ਵਜੇ ਆਏ ਆ ਤੇ ਘਟਨਾ ਹੈਗੀ ਸਾਢੇ ਛੇ ਵਜੇ, ਪੌਣੇ ਸੱਤ, ਸੱਤ ਵਜੇ ਦੀ, ਸੱਤ ਵੀਹ ਦੀ।
ਕੋਈ ਪਤਾ ਲੱਗਦਾ ਬੰਦੇ ਦਾ ਕੋਈ ਸਿਆਣ ਹੁੰਦੀ ਹੈ?
ਸੱਤ ਵਜੇ ਵੀਹ ਮਿੰਟ ਤੇ ਸਿਆਣ ਵੀਰੇ ਲੋਹੀ ਆ ਲਿਆ, ਆਪਣਾ ਸ਼ੋਲ ਵਲੇਟਿਆ ਨੇ।
ਕੋਈ CCTV ਕਿਸੇ ਤਰ੍ਹਾਂ ਦੀ?
ਹਾਂਜੀ ਹਾਂਜੀ ਹੈਗੇ, CCTV ਲੱਗਿਆ, ਚੱਕਦਾ ਚੱਕਦਾ ਆਪਣਾ ਹੈਗਾ ਜੋ ਚੱਕਦਾ ਪਿਆ ਦੇਖਿਆ ਸੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਵੀ ਦੋ ਲੱਖ ਪਲੱਸ ਹੀ ਆ।
ਠੀਕ ਹੈ, laptop ਤੇ ਹੋਰ ਕੀ?
laptop, ਮੋਬਾਈਲ ਸੀ ਵੀਰੇ ਇੱਕ, ਡੇਢ ਕੁ ਲੱਖ ਰੁਪਈਆ ਸੀ ਵਿੱਚ, ਡੇਢ ਪਲੱਸ ਹੀ ਹੋ ਸਕਦਾ, ਘੱਟ ਨਹੀਂ ਹੁੰਦਾ। ਬਾਕੀ ਕਿਤੇ ਹਿਸਾਬ ਕਰਦਾ ਪਤਾ ਲੱਗੂਗਾ। ਬਸ ਆਹੀ ਹੈ, ਬਾਕੀ ਖਾਤੇ।
ਕੋਈ ਬੰਦਾ ਪਹਿਲਾਂ ਵੀ ਬੰਦੇ ਨੂੰ ਕੋਈ ਦੇਖਿਆ ਹੋਵੇ ਮੰਡੀ 'ਚ ਕਿਸੇ ਨੇ, ਕੋਈ ਪਤਾ ਲੱਗੇ?
ਨਹੀਂ ਵੀਰੇ, ਅਸੀਂ ਤਾਂ ਪਹਿਲੇ ਦਿਨ ਹੀ ਦੇਖਿਆ ਨੂੰ ਅੱਜ, ਬਾਕੀ ਪਤਾ ਨਹੀਂ ਹੁਣ ਕਿ ਪਹਿਲਾਂ ਵੀ ਆਉਂਦਾ ਪਿਆ ਮੰਡੀ। ਕਿਆ ਚੇਅਰ ਤੇ ਰੱਖਿਆ ਸੀ bag, ਬਸ ਉਹ ਪਤਾ ਨਹੀਂ ਲੱਗਿਆ ਜਦੋਂ ਲੈ ਗਿਆ ਤਾਂ ਉਹਦੇ ਬਾਅਦ ਹੀ ਪਤਾ ਲੱਗਿਆ, ਪੰਜ ਮਿੰਟ ਪਤਾ ਲੱਗਿਆ, ਪੰਜ ਮਿੰਟ ਬਾਅਦ। ਹਾਂਜੀ, ਬਾਕੀ ਦੇਖਿਆ ਨਹੀਂ ਵੀਰੇ, ਸ਼ੱਕ ਨਹੀਂ ਹੈਗਾ, ਸ਼ੱਕ ਨਹੀਂ ਹਾਲੇ ਤੱਕ ਕਿਸੇ ਤੇ ਵੀ ਹੈਗਾ।
ਕਿਸੇ ਦਾ ਕੋਈ ਸ਼ੱਕ ਕਿਸੇ ਤਰ੍ਹਾਂ ਦਾ?
ਬਾਕੀ ਮੁੰਡਾ ਸੀ, ਵੀਡੀਓ ਆਉਂਦਾ ਪਿਆ, ਕੈਮਰੇ 'ਚ ਆਉਂਦਾ ਪਿਆ ਸਾਡੇ।
ਉੱਥੇ ਹੀ ਇਸ ਚੋਰੀ ਦੀ ਵਾਰਦਾਤ ਦਾ ਜਿਵੇਂ ਹੀ ਇਸ ਆੜ੍ਹਤੀ ਨੂੰ ਪਤਾ ਲੱਗਦਾ ਹੈ ਤਾਂ ਉਸ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਮੌਕੇ ਤੇ ਇਸ ਭੀੜ ਵਾਲੀ ਮੰਡੀ ਦੇ ਵਿੱਚ ਪਹੁੰਚ ਜਾਂਦੀ ਹੈ। ਤੇ ਆਓ ਹੁਣ ਤੁਸੀਂ ਵੀ ਸੁਣੋ ਕਿ ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਮਾਮਲੇ ਦੀ ਜਾਂਚ ਪੜਤਾਲ ਸੰਬੰਧੀ।
ਆ ਹੁਣੇ ਫੋਨ ਆਇਆ ਚੌਂਕੀ ਬੱਸ ਸਟੈਂਡ ਸਾਡੇ ਕੋਲੇ, ਇਮੀਡੀਏਟਲੀ ਇੱਥੇ ਪਹੁੰਚੇ ਆ ਵੀ ਕਹਿੰਦੇ ਸੀਗੇ ਵੀ ਜਿਹੜੀ ਆਰ ਕੇ ਟ੍ਰੇਡਿੰਗ ਕੰਪਨੀ ਆ, ਉੱਥੇ ਕੋਈ ਇੱਕ laptop ਹੈ ਤੇ ਇੱਕ ਮੋਬਾਈਲ ਹੈ ਤੇ cash ਡੇਢ ਲੱਖ ਰੁਪਏ bag 'ਚ ਪਾਇਆ ਸੀ, ਕੋਈ ਬੰਦਾ ਅਨਨੋਨ ਲੈ ਗਿਆ। ਉਹ ਹਾਂ, ਨੁਕਸਾਨ ਦਾ ਵਿੱਚ laptop ਹੈ ਦੱਸਿਆ ਉਹਨਾਂ ਨੇ ਲਿਖਾਇਆ, ਤੇ ਇੱਕ ਜਿਹੜਾ ਮੋਬਾਈਲ ਹੈ, cash ਕਰੀਬ ਆ ਡੇਢ ਲੱਖ ਰੁਪਈਆ, ਤੇ laptop ਦੇ ਵਿੱਚ ਜਿਹੜਾ ਰਿਕਾਰਡ ਕੋਡ ਵੀ ਕਾਫੀ ਡਾਟਾ ਸੀਗਾ, ਉਹ ਅਨਨੋਨ ਬੰਦਾ ਲੈ ਗਿਆ।
ਕਿੰਨੇ ਕੁ ਨੁਕਸਾਨ ਹੋਇਆ ਜੀ?
ਉਹਦੇ ਬਾਰੇ ਤਫਤੀਸ਼ ਜਾਰੀ ਹੈ, ਕਰੀ ਜਾਂਦੇ ਹਾਂ। ਹੁਣ ਇਸ ਟਾਈਮ ਘਟਨਾ ਦੇ ਮਿੰਟੋ ਮਿੰਟ ਪਹੁੰਚੇ ਆ ਤੇ ਪੁੱਛ ਪੜਤਾਲ ਕਰਦੇ ਆ, ਵੀਡੀਓ ਕੈਮਰੇ ਕੈਮਰਿਆਂ ਦੀਆਂ ਫੋਟੋ ਲੈ ਕੇ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕਰਕੇ ਤੇ ਉਹਨੂੰ ਲੱਭ ਕੇ ਇਹਨੂੰ ਫੜਦੇ ਆ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਚੋਰ ਦੇ ਵੱਲੋਂ ਜੋ ਇਸ ਭੀੜ ਭਰੀ ਮੰਡੀ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। jagbani ਟੀਵੀ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।